ਪਾਠ ਦਾ ਉਦੇਸ਼ ਵਿਦਿਆਰਥੀਆਂ ਵਿੱਚ ਇਮਾਨਦਾਰੀ ਦੀ ਭਾਵਨਾ ਪੈਦਾ ਕਰਨਾ। ਦਵਿੰਦਰ ਆਪਣੀ ਦੁਕਾਨ ਵਿੱਚ ਬੈਠਾ ਹੁੰਦਾ ਹੈ ਤੇ ਉਸ ਦਾ ਦੋਸਤ ਰਾਜ ਉਸ ਕੋਲ ਆਉਂਦਾ ਹੈ। ਉਹ ਦਵਿੰਦਰ ਨੂੰ ਉਸ ਦੀ ਇਮਾਨਦਾਰੀ ਦੀ ਲਾਹਨਤ ਪਾ ਕੇ ਮਿਲਾਵਟ ਕਰਨ ਲਈ ਹੱਲਾਸ਼ੇਰੀ ਦਿੰਦਾ ਹੈ।
ਦਵਿੰਦਰ ਓਏ, ਤੈਨੂੰ ਕਿੰਨੇ ਸਾਲ ਹੋ ਗਏ ਇਸ ਖੋਖੇ ਜਿਹੇ 'ਚ ਬੈਠੇ ਨੂੰ। ਪਿੰਡ ਵਿੱਚ ਜਿਹੜੀਆਂ ਹੋਰ ਦੋ ਦੁਕਾਨਾਂ ਸੀ, ਉਹਨਾਂ ਨੇ ਤਰੱਕੀ ਕਰਕੇ ਸ਼ਹਿਰ ਦੇ ਵਿੱਚ ਜਾ ਕੇ ਵੱਡੇ ਵੱਡੇ ਡਿਪਾਰਟਮੈਂਟਲ ਸਟੋਰ ਬਣਾ ਲਏ, ਪਰ ਤੂੰ ਉੱਥੇ ਦਾ ਹੀ ਉੱਥੇ ਐ।
ਕੀ ਕਰਾਂ ਯਾਰ, ਕਿੰਨੀ ਮਿਹਨਤ ਕਰਦਾਂ, ਪਰ ਫੇਰ ਵੀ ਪੱਲੇ ਕੁਝ ਨਹੀਂ ਪੈਂਦਾ।
ਜਿਹੜੀ ਇਮਾਨਦਾਰੀ ਦੀ ਨੀਤੀ ਲੈ ਕੇ ਤੂੰ ਬੈਠਾ, ਉਸ ਨਾਲ ਸਾਰੀ ਜ਼ਿੰਦਗੀ ਖੋਖਾ ਹੀ ਰਹਿਣਾ ਤੇਰੇ ਪੱਲੇ। ਇਸ ਖੋਖੇ ਦੇ ਸਹਾਰੇ ਤਾਂ ਤੇਰਾ ਵਿਆਹ ਵੀ ਨਹੀਂ ਹੋਣਾ।
ਹਾਂ ਯਾਰ, ਤੂੰ ਬਿਲਕੁਲ ਸਹੀ ਕਿਹਾ। ਇਮਾਨਦਾਰੀ ਕਰਕੇ ਮੇਰੇ ਬਾਪੂ ਦਾ ਨਾਂ ਸਾਰੇ ਇਲਾਕੇ ਵਿੱਚ ਚੱਲਦਾ ਹੈ। ਸਾਰੀ ਜ਼ਿੰਦਗੀ ਉਸਨੇ ਕਿਸੇ ਵੀ ਰਾਸ਼ਨ ਵਿੱਚ ਕੋਈ ਮਿਲਾਵਟ ਨਹੀਂ ਕੀਤੀ, ਪਰ ਸਾਡਾ ਗੁਜ਼ਾਰਾ ਮਸਾਂ ਹੀ ਚੱਲਿਆ। ਮੈਂ ਹੁਣ ਖੁਦ ਚਾਹੁੰਦਾ ਕਿ ਮੈਂ ਅੱਗੇ ਵਧਾਂ ਤੇ ਮੈਂ ਤਾਂ ਮਿਲਾਵਟ ਦਾ ਸਾਰਾ ਸਮਾਨ ਵੀ ਖਰੀਦ ਲਿਆ ਹੈ। ਦੇਖੀਂ, ਥੋੜ੍ਹੇ ਸਮੇਂ ਦੇ ਵਿੱਚ ਹੀ ਆਪਣਾ ਵੀ ਸ਼ਹਿਰ ਦੇ ਵਿੱਚ ਡਿਪਾਰਟਮੈਂਟਲ ਸਟੋਰ ਬਣ ਜਾਣਾ।
ਬੇਬੇ ਨੂੰ ਆਉਂਦਾ ਦੇਖ ਕੇ ਬੜੇ ਹੀ ਮੁਸਕਰਾਉਂਦੇ ਹੋਏ ਚਿਹਰੇ ਨਾਲ ਦਵਿੰਦਰ ਮਿਲਾਵਟ ਵਾਲੇ ਸਮਾਨ ਨੂੰ ਡਰਦਾ ਹੋਇਆ ਸੰਭਾਲਣ ਦੀ ਕੋਸ਼ਿਸ਼ ਕਰਦਾ ਹੈ।
ਪੁੱਤ, ਕੀ ਕਰ ਰਿਹਾ ਏਂ? ਤੇਰਾ ਚਿਹਰਾ ਪਸੀਨੇ ਨਾਲ ਕਿਉਂ ਭਿੱਜਿਆ ਪਿਆ? ਠੀਕ ਤਾਂ ਹੈ ਸਭ ਕੁਝ?
ਹਾਂਜੀ ਬੇਬੇ ਜੀ, ਸਭ ਕੁਝ ਠੀਕ ਹੈ, ਬਸ ਅੱਜ ਥੋੜ੍ਹੀ ਥਕਾਵਟ ਮਹਿਸੂਸ ਕਰ ਰਿਹਾ। ਤੁਸੀਂ ਆਰਾਮ ਕਰੋ, ਮੈਂ ਅੱਜ ਰਾਸ਼ਨ ਮੰਗਵਾਇਆ ਹੈ, ਉਸ ਨੂੰ ਸੰਭਾਲ ਕੇ ਵਾਪਸ ਆਉਂਦਾ ਹਾਂ।
ਬੜੀ ਹੀ ਹੁਸ਼ਿਆਰੀ ਦੇ ਨਾਲ ਦਵਿੰਦਰ ਨੇ ਰਾਤ ਨੂੰ ਦੁਕਾਨ ਵਿੱਚ ਬੈਠ ਕੇ ਸਾਰੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਕਰ ਦਿੱਤੀ। ਹਲਦੀ ਵਿੱਚ ਪੀਲੀ ਮਿੱਟੀ ਮਿਲਾ ਦਿੱਤੀ, ਮਿਰਚਾਂ ਵਿੱਚ ਇੱਟਾਂ ਦਾ ਪਾਊਡਰ ਅਤੇ ਚਾਵਲ ਤੇ ਦਾਲਾਂ ਵਿੱਚ ਕੰਕਰ। ਕੁਝ ਦਿਨਾਂ ਬਾਅਦ ਸੰਤੋ ਉਲਾਂਭਾ ਲੈ ਕੇ ਦੁਕਾਨ ਉੱਤੇ ਆਉਂਦੀ ਹੈ।
ਕੀ ਗੱਲ ਦਵਿੰਦਰ ਪੁੱਤ, ਸਾਰੀ ਜ਼ਿੰਦਗੀ ਤੇਰੇ ਬਾਪੂ ਨੇ ਰਾਸ਼ਨ ਦਿੱਤਾ, ਕਦੇ ਕੋਈ ਨੁਕਸ ਨਹੀਂ ਨਿਕਲਿਆ, ਪਰ ਜਿਹੜਾ ਹੁਣ ਤੂੰ ਵੇਚਦਾ ਸਹੀ ਨਹੀਂ ਲੱਗਦਾ।
ਕੀ ਹੋ ਗਿਆ ਮਾਤਾ ਰਾਸ਼ਨ ਨੂੰ, ਐਵੇਂ ਨੁਕਸ ਕੱਢੀ ਜਾਨੀ ਐ? ਅਸੀਂ ਘਰ ਵੀ ਇਹੋ ਵਰਤਦੇ ਆਂ, ਮੇਰੀ ਬੇਬੇ ਨੇ ਤਾਂ ਕੁਝ ਨਹੀਂ ਕਿਹਾ ਇਸ ਬਾਰੇ।
ਪਹਿਲਾਂ ਜਦੋਂ ਮੈਂ ਦਾਲ ਸਬਜ਼ੀ ਬਣਾਉਂਦੀ ਤੀ ਤਾਂ ਅੱਡੀ ਮਹਿਕ ਤੇ ਸਵਾਦ ਤੀ, ਆ ਹੁਣ ਤਾਂ ਗਲੇ ਦੇ ਥੱਲੇ ਹੀ ਨਹੀਂ ਉਤਰਦੀ।
ਕੋਈ ਗੱਲ ਨਹੀਂ ਮਾਤਾ, ਮੈਂ ਕਿਹੜਾ ਘਰ ਤਿਆਰ ਕਰਦਾ, ਜਿਹੋ ਜਿਹਾ ਮੈਨੂੰ ਪਿੱਛੋਂ ਆਇਆ ਮੈਂ ਦੇ ਦਿੱਤਾ, ਅੱਗੇ ਤੋਂ ਵਧੀਆ ਮਿਲੂ। ਹੁਣ ਘਰ ਜਾ ਮਾਤਾ, ਐਵੇਂ ਕਿਉਂ ਰੌਲਾ ਪਾਇਆ? ਬਾਪੂ ਪਹਿਲਾਂ ਹੀ ਬਿਮਾਰ ਪਿਆ, ਡਰਾਮਾ ਨਾ ਕਰ।
ਠੀਕ ਹੈ, ਚਲੀ ਜਾਨੀ ਆ, ਪਰ ਜਿਹੜੇ ਰਾਹ ਤੂੰ ਤੁਰ ਪਿਆ ਨਾ, ਉਹਦੇ ਨਤੀਜੇ ਮਾੜੇ ਹੋਣਗੇ, ਦੇਖ ਲਈਂ।
ਕੁਝ ਹੀ ਮਹੀਨਿਆਂ ਵਿੱਚ ਦਵਿੰਦਰ ਨੇ ਮਿਲਾਵਟ ਨਾਲ ਚੋਖੀ ਕਮਾਈ ਕਰ ਲਈ ਸੀ। ਹੁਣ ਉਹ ਵੀ ਸ਼ਹਿਰ ਵਿੱਚ ਦੁਕਾਨ ਕਰਨ ਬਾਰੇ ਸੋਚਣ ਲੱਗਿਆ।
ਬਾਪੂ, ਪਿੰਡ ਵਿੱਚ ਹੁਣ ਕਮਾਈ ਘੱਟ ਹੁੰਦੀ ਐ, ਹੁਣ ਮੈਂ ਸ਼ਹਿਰ ਦੁਕਾਨ ਕਰਨੀ ਆ।
ਕੀ ਗੱਲ, ਕਿਹੜੀ ਸੰਜੀਵਨੀ ਬੂਟੀ ਮਿਲ ਗਈ ਤੈਨੂੰ? ਸਾਰੀ ਜ਼ਿੰਦਗੀ ਮਿਹਨਤ ਕਰਕੇ ਮੈਨੂੰ ਤਾਂ ਇਸ ਦੁਕਾਨ ਵਿੱਚੋਂ ਗੁਜ਼ਾਰੇ ਤੇ ਇੱਜ਼ਤ ਤੋਂ ਬਿਨਾਂ ਕੁਝ ਨਹੀਂ ਮਿਲਿਆ। ਦੇਖੀ ਕਿਤੇ ਮੇਰੀ ਇੱਜ਼ਤ ਨੂੰ ਤਾਂ ਨਹੀਂ ਪਾਈ ਜਾਂਦਾ ਛੱਜ 'ਚ?
ਨਹੀਂ ਨਹੀਂ ਬਾਪੂ, ਇਦਾਂ ਦੀ ਕੋਈ ਗੱਲ ਨਹੀਂ। ਮੈਂ ਮਿਹਨਤ ਬਹੁਤ ਕੀਤੀ ਹੈ ਤੇ ਮਿਹਨਤ ਬ- ਮਿਹਨਤੀ ਬੰਦਾ ਅੱਗੇ ਵੱਧਦਾ ਹੀ ਹੁੰਦਾ ਹੈ।
ਠੀਕ ਹੈ ਪੁੱਤਰਾ, ਪਰ ਦੇਖੀ ਕਿਤੇ ਮੇਰੀ ਪੱਤ ਨਾ ਰੋਲ ਦਈਂ ਬੁਢਾਪੇ ਵਿੱਚ।
ਦਵਿੰਦਰ ਨੇ ਪਹਿਲਾਂ ਸ਼ਹਿਰ ਵਿੱਚ ਛੋਟੀ ਦੁਕਾਨ ਕੀਤੀ ਤੇ ਦਿਨੋਂ-ਦਿਨ ਮਿਲਾਵਟ ਦੀ ਮਾਤਰਾ ਵੀ ਵਧਾਉਂਦਾ ਗਿਆ ਤੇ ਹੌਲੀ-ਹੌਲੀ ਉਸ ਦੀ ਦੁਕਾਨ ਇੱਕ ਵੱਡੇ ਸਟੋਰ ਵਿੱਚ ਬਦਲ ਗਈ।
ਵਾਹ ਓਏ ਦਵਿੰਦਰ, ਤੂੰ ਤਾਂ ਸੇਠ ਹੀ ਬਣ ਗਿਆ। ਮੈਂ ਸ਼ਹਿਰ ਸਮਾਨ ਲੈਣ ਆਇਆ ਸੀ ਤਾਂ ਸੋਚਿਆ ਕਿ ਤੇਰੀ ਦੁਕਾਨ ਵੇਖਾਂ, ਤੇਰੀ ਤਾਂ ਪੂਰੀ ਚੜ੍ਹਾਈ ਐ।
ਹਾਂ ਹਾਂ, ਦੇਖ ਮੇਰੀ ਮਿਹਨਤ, ਇੱਕ ਖੋਖੇ ਤੋਂ ਵੱਡੇ ਸਟੋਰ ਤੇ ਪਹੁੰਚ ਗਿਆ। ਬਹੁਤ ਵਿਕਰੀ ਹੁੰਦੀ ਹੈ ਤੇ ਬਾਜ਼ਾਰ 'ਚ ਨਾਮ ਵੀ ਬਣ ਗਿਆ ਤੇ ਸੁੱਖ ਨਾਲ ਬਹੁਤ ਹੀ ਵਧੀਆ ਘਰਾਂ ਦੇ ਰਿਸ਼ਤੇ ਵੀ ਆਉਂਦੇ ਨੇ। ਹੁਣ ਮੈਂ ਸੋਚਦਾ ਹੋਰ ਕਮਾ ਲਵਾਂ, ਫੇਰ ਹੀ ਵਧੀਆ ਘਰ ਦਾ ਰਿਸ਼ਤਾ ਲਵਾਂ।
ਇਸ ਗੱਲਬਾਤ ਦੌਰਾਨ ਕੁਝ ਅਣਪਛਾਤੇ ਆਦਮੀ ਦਵਿੰਦਰ ਦੇ ਸਟੋਰ ਅੰਦਰ ਦਾਖਲ ਹੁੰਦੇ ਹਨ।
ਹਾਂਜੀ, ਤੁਸੀਂ ਕੌਣ ਜੀ? ਦੁਕਾਨ 'ਚ ਇੰਨੀ ਹਫੜਾ ਦਫੜੀ ਕਿਉਂ ਮਚਾਈ ਆ?
ਅਸੀਂ ਸਿਹਤ ਵਿਭਾਗ ਤੋਂ ਆਏ ਹਾਂ। ਸਾਨੂੰ ਰਿਪੋਰਟ ਮਿਲੀ ਹੈ ਕਿ ਤੁਸੀਂ ਚੀਜ਼ਾਂ ਵਿੱਚ ਮਿਲਾਵਟ ਕਰਦੇ ਹੋ। ਟੈਸਟ ਲਈ ਤੁਹਾਡੀ ਦੁਕਾਨ ਤੋਂ ਨਮੂਨੇ ਭਰਨੇ ਆ।
ਮਿਲਾਵਟ? ਨਹੀਂ ਨਹੀਂ ਜੀ, ਅਜਿਹੀ ਤਾਂ ਕੋਈ ਗੱਲ ਨਹੀਂ। ਆਜੋ, ਬੈਠ ਕੇ ਗੱਲ ਕਰਦੇ ਆਂ।
ਕੋਈ ਗੱਲ ਨਹੀਂ ਜੀ, ਇਹ ਤਾਂ ਟੈਸਟ ਦੀ ਰਿਪੋਰਟ ਹੀ ਦੱਸੂ।
ਕੁਝ ਦਿਨਾਂ ਬਾਅਦ ਰਿਪੋਰਟ ਆਉਂਦੀ ਹੈ ਤੇ ਦਵਿੰਦਰ ਦੇ ਸਟੋਰ ਵਿੱਚੋਂ ਭਰੇ ਨਮੂਨੇ ਫੇਲ ਹੋ ਜਾਂਦੇ ਹਨ ਤੇ ਦਵਿੰਦਰ ਨੂੰ ਭਾਰੀ ਜੁਰਮਾਨਾ ਤੇ ਸਜ਼ਾ ਹੋ ਜਾਂਦੀ ਹੈ। ਉਸ ਦੇ ਸਟੋਰ ਨੂੰ ਜਿੰਦਰਾ ਲੱਗ ਜਾਂਦਾ ਹੈ। ਦਵਿੰਦਰ ਜੇਲ੍ਹ ਵਿੱਚ ਮਿਲਣ ਆਏ ਮਾਤਾ-ਪਿਤਾ ਨੂੰ।